ਇੱਕ ਮੀਟ ਮਾਰਕੀਟ ਨੂੰ ਲੈ ਕੇ ਮੁੱਦਾ ਉੱਠਦਾ ਰਹਿੰਦਾ, ਰਾਤ ਵੀ ਕੁਝ ਤੇ ਲੜਾਈ ਹੋਈ ਹੈ, ਉਸ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਹਾਂ, ਰਾਤ ਵੀ ਉੱਥੇ ਲੜਾਈ ਹੋਈ ਹੈ, ਗੁੰਡਾਗਰਦੀ ਕੀਤੀ ਆ। ਬਿਲਕੁਲ, ਕੁਛ ਕੁ ਲੋਕਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ। ਇਹਦੇ ਵਾਸਤੇ ਅਸੀਂ ਪਹਿਲਾਂ ਵੀ ਮੀਟਿੰਗ ਹੋਈ ਸੀਗੀ, ਤੁਹਾਨੂੰ ਸਹੀ ਤੇ ਸੱਚੇ ਕਹੂੰਗੇ। ਉਸ ਟਾਈਮ ਇਹ ਗੱਲ ਹੋਈ ਸੀਗੀ ਵੀ ਜਿੰਨਾ ਚਿਰ ਮੀਟ ਮਾਰਕੀਟ ਬਾਹਰ ਨਹੀਂ ਹੁੰਦੀ ਤਾਂ ਕਮ ਸੇ ਕਮ ਜਿਹੜੇ ਲੋਕ ਪਰੇ ਰਹਿੰਦੇ ਨੇ, ਕੰਧ ਕਰ ਦਿੱਤੀ ਜਾਵੇ। ਤੇ ਉਹ ਉਹਦੀ ਪਰਮਿਸ਼ਨ ਲੈਣ ਵਾਸਤੇ ਭੇਜੀ ਸੀਗੀ ਐਸਡੀਐਮ ਸਾਹਿਬ ਨੂੰ। ਕੁਛ ਕੁ ਟਾਈਮ ਲੰਬਾ ਚਲਿਆ ਗਿਆ ਉਹ, ਪਰ ਲਾਸਟ ਜਦੋਂ ਵੋਟਾਂ ਦੇ ਟਾਈਮ ਆਏ, ਸਾਨੂੰ ਵੀ ਦੇਖੋ ਸਿਆਹ, ਮੈਂ ਸਿੱਧੀ ਜਿਹੀ ਗੱਲ ਕਰੂੰਗਾ, ਸਾਨੂੰ ਵੀ ਅਸੀਂ ਵੋਟਾਂ ਮੰਗਣ ਜਾਣਾ ਵੀ ਉਹ ਇੱਕ ਵਾਅਦਾ ਕੀਤਾ ਸੀਗਾ। ਜਦੋਂ ਅਸੀਂ ਕਰਵਾਉਣ ਲੱਗੇ ਤਾਂ ਇੱਕ ਸਿਆਸਤ ਹੋ ਗਈ, ਉਹਨਾਂ ਨੇ ਸਾਨੂੰ ਕਰਵਾਉਣ ਨਹੀਂ ਦਿੱਤੀ ਉਹ ਕੰਧ। ਤੇ ਰਾਤ ਇੱਕ ਭਾਣਾ ਵਾਪਰਿਆ ਤੇ ਇੱਕ ਲੜਾਈ ਹੋਈ। ਤੇ ਹੁਣ ਵੀ ਇਹੀ ਫੈਸਲਾ ਕੀਤਾ ਵੀ ਜਿੰਨਾ ਚਿਰ ਅਸੀਂ ਕੋਈ ਮੀਟ ਮਾਰਕੀਟ ਵਾਸਤੇ ਸਹੀ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ, ਤਾਂ ਕਮ ਸੇ ਕਮ ਜਿਹੜੇ ਮਹੱਲ ਵਾਲੇ ਲੋਕ ਨੇ ਉਸ ਪਾਸੇ ਕੰਧ ਕਰਕੇ ਉਸ ਸਾਈਡ ਨੂੰ ਸਾਈਡ ਤੇ ਰੱਖਿਆ ਜਾਵੇ।
ਇਹ ਕੰਧ ਕਦੋਂ ਤੱਕ ਹੋਊਗੀ?
ਆਉਣ ਵਾਲੇ ਕੁਛ ਕੁ ਦਿਨਾਂ 'ਚ, ਜੇ ਲੰਬਾ ਟਾਈਮ ਨਹੀਂ ਪਾਉਣਾ ਦੇਗੇ।
ਮੀਟ ਮਾਰਕੀਟ ਉੱਥੋਂ ਚੱਕੀ ਜਾਊਗੀ ਜਾਂ ਨਹੀਂ ਜੀ ਆਉਣ ਵਾਲੇ ਸਮੇਂ 'ਚ?
ਹਾਂ, ਚੱਕੀ ਚੱਕੀ ਜਾਊਗੀ। ਦੇਖੋ, ਮੀਟ ਮਾਰਕੀਟ ਤੋਂ ਚੱਕਣਾ ਹੀ ਪੈਣੀ ਆ ਆਪਾਂ ਨੂੰ। ਜਿਵੇਂ ਹੁਣ ਠੇਕਿਆਂ ਵਾਲਾ ਫੈਸਲਾ ਦਿੱਤਾ, ਉਹ ਬਹੁਤ ਵਧੀਆ। ਮੀਟ ਮਾਰਕੀਟ ਵੀ ਚੱਕ ਕੇ ਕਿਸੇ ਸਾਈਡ ਤੇ ਲੈ ਕੇ ਜਾਉਂਗੇ, ਪਰ ਨਾਲ ਦੀ ਨਾਲ ਅਸੀਂ ਇਹ ਵੀ ਸੋਚਦੇ ਆ ਵੀ ਮੀਟ ਮਾਰਕੀਟ ਜਿੱਥੇ ਚੁਕਾਉਣੀ ਆ, ਜਿਹੜੇ ਬੰਦੇ ਨੇ ਬਹੁਤ ਲੰਬੇ ਟਾਈਮ ਤੋਂ ਜਿਹੜਾ ਉਹਨਾਂ ਦਾ ਰੋਜ਼ਗਾਰ ਆ, ਉਹਨੂੰ ਧਿਆਨ 'ਚ ਰੱਖਦੇ ਉਹਨਾਂ ਨੂੰ ਇੱਕ ਉਚਿਤ ਜਗ੍ਹਾ, ਜਿਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਸ਼ਹਿਰ 'ਚ, ਇੱਕ ਅਲੱਗ ਜਗ੍ਹਾ ਦਿੱਤੀ ਜਾਵੇ। ਜਦੋਂ ਵੀ ਸਾਡਾ ਸਹੀ ਮੰਨ ਲਓ ਸਾਨੂੰ ਉਸ ਹਿਸਾਬ ਨਾਲ ਲੱਗਦਾ ਵੀ ਇਹ ਜਗ੍ਹਾ ਸਹੀ ਆ, ਉਸ ਟਾਈਮ ਚੇਂਜ ਕਰ ਦਿੱਤੀ ਜਾਊਗੀ।
ਪ੍ਰਧਾਨ ਜੀ, ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਹੈ, ਉਸ ਨੂੰ ਲੈ ਕੇ ਕੀ ਤੁਹਾਡਾ?
ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕੌਂਸਲਰਾਂ ਨੇ, ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ, ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਦਾ ਕਿ ਅਸੀਂ ਅੱਜ ਇੱਕ ਮੀਟਿੰਗ ਸੱਦ ਰਹੇ ਹਾਂ 2-3 ਦਿਨਾਂ ਤੱਕ। ਮੇਰਾ ਖਿਆਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ। ਜਿੰਨੀਆਂ ਰੇਹੜੀਆਂ ਤੁਹਾਨੂੰ ਆ ਰੋਡ ਤੇ ਦਿਖਦੀਆਂ, ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ੍ਹਾ ਸਿਲੈਕਟ ਕਰ ਲਈ ਹੈ ਜੀ, ਬਿਲਕੁਲ ਸ਼ਹਿਰ ਦੇ ਵਿੱਚ।
ਬਾਜ਼ਾਰ ਵਾਲੀ ਵੀ ਸਾਰੀ ਰੇਹੜੀ ਇੱਕ ਮੀਟ ਮਾਰਕੀਟ ਨੂੰ ਲੈ ਕੇ ਮੁੱਦਾ ਉੱਠਦਾ ਰਹਿੰਦਾ, ਰਾਤ ਵੀ ਕੁਝ ਤੇ ਲੜਾਈ ਹੋਈ ਹੈ, ਉਸ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਹਾਂ, ਰਾਤ ਵੀ ਉੱਥੇ ਲੜਾਈ ਹੋਈ ਹੈ, ਗੁੰਡਾਗਰਦੀ ਕੀਤੀ ਆ। ਬਿਲਕੁਲ, ਕੁਛ ਕੁ ਲੋਕਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ। ਇਹਦੇ ਵਾਸਤੇ ਅਸੀਂ ਪਹਿਲਾਂ ਵੀ ਮੀਟਿੰਗ ਹੋਈ ਸੀਗੀ, ਤੁਹਾਨੂੰ ਸਹੀ ਤੇ ਸੱਚੇ ਕਹੂੰਗੇ। ਉਸ ਟਾਈਮ ਇਹ ਗੱਲ ਹੋਈ ਸੀਗੀ ਵੀ ਜਿੰਨਾ ਚਿਰ ਮੀਟ ਮਾਰਕੀਟ ਬਾਹਰ ਨਹੀਂ ਹੁੰਦੀ ਤਾਂ ਕਮ ਸੇ ਕਮ ਜਿਹੜੇ ਲੋਕ ਪਰੇ ਰਹਿੰਦੇ ਨੇ, ਕੰਧ ਕਰ ਦਿੱਤੀ ਜਾਵੇ। ਤੇ ਉਹ ਉਹਦੀ ਪਰਮਿਸ਼ਨ ਲੈਣ ਵਾਸਤੇ ਭੇਜੀ ਸੀਗੀ ਐਸਡੀਐਮ ਸਾਹਿਬ ਨੂੰ। ਕੁਛ ਕੁ ਟਾਈਮ ਲੰਬਾ ਚਲਿਆ ਗਿਆ ਉਹ, ਪਰ ਲਾਸਟ ਜਦੋਂ ਵੋਟਾਂ ਦੇ ਟਾਈਮ ਆਏ, ਸਾਨੂੰ ਵੀ ਦੇਖੋ ਸਿਆਹ, ਮੈਂ ਸਿੱਧੀ ਜਿਹੀ ਗੱਲ ਕਰੂੰਗਾ, ਸਾਨੂੰ ਵੀ ਅਸੀਂ ਵੋਟਾਂ ਮੰਗਣ ਜਾਣਾ ਵੀ ਉਹ ਇੱਕ ਵਾਅਦਾ ਕੀਤਾ ਸੀਗਾ। ਜਦੋਂ ਅਸੀਂ ਕਰਵਾਉਣ ਲੱਗੇ ਤਾਂ ਇੱਕ ਸਿਆਸਤ ਹੋ ਗਈ, ਉਹਨਾਂ ਨੇ ਸਾਨੂੰ ਕਰਵਾਉਣ ਨਹੀਂ ਦਿੱਤੀ ਉਹ ਕੰਧ। ਤੇ ਰਾਤ ਇੱਕ ਭਾਣਾ ਵਾਪਰਿਆ ਤੇ ਇੱਕ ਲੜਾਈ ਹੋਈ। ਤੇ ਹੁਣ ਵੀ ਇਹੀ ਫੈਸਲਾ ਕੀਤਾ ਵੀ ਜਿੰਨਾ ਚਿਰ ਅਸੀਂ ਕੋਈ ਮੀਟ ਮਾਰਕੀਟ ਵਾਸਤੇ ਸਹੀ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ, ਤਾਂ ਕਮ ਸੇ ਕਮ ਜਿਹੜੇ ਮਹੱਲ ਵਾਲੇ ਲੋਕ ਨੇ ਉਸ ਪਾਸੇ ਕੰਧ ਕਰਕੇ ਉਸ ਸਾਈਡ ਨੂੰ ਸਾਈਡ ਤੇ ਰੱਖਿਆ ਜਾਵੇ।
ਇਹ ਕੰਧ ਕਦੋਂ ਤੱਕ ਹੋਊਗੀ?
ਆਉਣ ਵਾਲੇ ਕੁਛ ਕੁ ਦਿਨਾਂ 'ਚ, ਜੇ ਲੰਬਾ ਟਾਈਮ ਨਹੀਂ ਪਾਉਣਾ ਦੇਗੇ।
ਮੀਟ ਮਾਰਕੀਟ ਉੱਥੋਂ ਚੱਕੀ ਜਾਊਗੀ ਜਾਂ ਨਹੀਂ ਜੀ ਆਉਣ ਵਾਲੇ ਸਮੇਂ 'ਚ?
ਹਾਂ, ਚੱਕੀ ਚੱਕੀ ਜਾਊਗੀ। ਦੇਖੋ, ਮੀਟ ਮਾਰਕੀਟ ਤੋਂ ਚੱਕਣਾ ਹੀ ਪੈਣੀ ਆ ਆਪਾਂ ਨੂੰ। ਜਿਵੇਂ ਹੁਣ ਠੇਕਿਆਂ ਵਾਲਾ ਫੈਸਲਾ ਦਿੱਤਾ, ਉਹ ਬਹੁਤ ਵਧੀਆ। ਮੀਟ ਮਾਰਕੀਟ ਵੀ ਚੱਕ ਕੇ ਕਿਸੇ ਸਾਈਡ ਤੇ ਲੈ ਕੇ ਜਾਉਂਗੇ, ਪਰ ਨਾਲ ਦੀ ਨਾਲ ਅਸੀਂ ਇਹ ਵੀ ਸੋਚਦੇ ਆ ਵੀ ਮੀਟ ਮਾਰਕੀਟ ਜਿੱਥੇ ਚੁਕਾਉਣੀ ਆ, ਜਿਹੜੇ ਬੰਦੇ ਨੇ ਬਹੁਤ ਲੰਬੇ ਟਾਈਮ ਤੋਂ ਜਿਹੜਾ ਉਹਨਾਂ ਦਾ ਰੋਜ਼ਗਾਰ ਆ, ਉਹਨੂੰ ਧਿਆਨ 'ਚ ਰੱਖਦੇ ਉਹਨਾਂ ਨੂੰ ਇੱਕ।